ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਸੱਚੇ ਸਤਿਗੁਰੂ ਦੀ ਸ਼ਹਾਦਤ ਸ਼ਹੀਦੀ ਤੋਂ ਬਾਅਦ ਗੁਰੂ ਮਹਾਰਾਜ ਜੀ ਦਾ ਲਾਹੌਰ ਜਾਣਾ ਜਿਹੜਾ ਇਹ ਯੋਗ ਨਹੀਂ ਸੀ, ਸੁਭਾਵਿਕ ਨਹੀਂ ਸੀ। ਤੇ ਦੂਸਰਾ ਕਾਰਨ ਹੈ ਜਿਹੜਾ ਧੰਨ ਗੁਰੂ ਰਾਮਦਾਸ ਸੱਚੇ ਸਤਿਗੁਰ ਲਾਹੌਰ ਚੂਨਾ ਮੰਡੀ ਦੇ ਵਿੱਚ ਇਹਨਾਂ ਦਾ ਅਵਤਾਰ ਹੋਇਆ ਸੀ, ਜੋ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਿਛੋਕੜ ਦੇ ਨਾਲ ਜੁੜਦੇ ਸਨ। ਜਿਵੇਂ ਸ੍ਰੀ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ ਗੁਰੂ ਮਹਾਰਾਜ ਜੀ ਦੇ ਦਾਦਾ ਗੁਰੂ ਸਨ, ਧੰਨ ਗੁਰੂ ਅਰਜਨ ਦੇਵ ਜੀ ਪੜਦਾਦਾ ਗੁਰੂ ਹੋ ਗਏ ਤੇ ਧੰਨ ਗੁਰੂ ਰਾਮਦਾਸ ਜੀ ਫਿਰ ਅੱਗੇ ਤੁਸੀਂ ਆਪ ਹੀ ਸਮਝ ਲਓ। ਇਹਨਾਂ ਸਾਰੀਆਂ ਗੱਲਾਂ ਦੀ ਵਿਚਾਰ ਕਰਦੇ ਹੋਏ, ਇਹਨਾਂ ਸਾਰੀਆਂ ਗੱਲਾਂ ਨੂੰ ਮੁੱਖ ਰੱਖਦੇ ਹੋਏ ਧੰਨ ਗੁਰੂ ਗੋਬਿੰਦਪੁਰ ਸਾਹਿਬ ਤੋਂ 10 ਕਿਲੋਮੀਟਰ ਦੀ ਦੂਰੀ ਤੇ ਪਿੰਡ ਵਸਿਆ ਹੋਇਆ ਸੀ, ਜਿਸ ਦਾ ਨਾਂ ਹੈ ਬਸੰਤਗੜ੍ਹ। ਬਸੰਤਗੜ੍ਹ ਦੇ ਨੇੜੇ ਧੰਨ ਗੁਰੂ ਮਹਾਰਾਜ ਜੀ ਸੱਚੇ ਸਤਿਗੁਰ ਨੇ ਉਹਨਾਂ ਸਮਿਆਂ ਦੇ ਵਿੱਚ ਕੁਝ ਏਰੀਆ ਖਰੀਦਿਆ, ਜਗ੍ਹਾ ਲਈ ਤੇ ਉੱਥੇ ਗੁਰੂ ਕਾ ਲਾਹੌਰ ਨਾਮ ਕਰਕੇ ਨਗਰ ਵਸਾਇਆ, ਸਥਾਨ ਜਿਹੜਾ ਸੀ ਇਹ ਚੁਣਿਆ। 23 ਹਾੜ 1734 ਬਿਕਰਮੀ ਸੰਮਤ ਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸੱਚੇ ਸਤਿਗੁਰ ਅੱਜ ਦੇ ਦਿਨ ਬਸੰਤ ਪੰਚਮੀ ਵਾਲੇ ਦਿਨ ਇੱਥੇ ਬਰਾਤ ਲੈ ਕੇ ਪਹੁੰਚੇ ਤੇ ਇਹਨਾਂ ਦੇ ਆਨੰਦ ਕਾਰਜ ਨੇ ਜਿਹੜੇ ਮਾਤਾ ਜੀਤਾ ਜੀ ਦੇ ਨਾਲ ਹੋਏ। ਮਾਤਾ ਜੀਤਾ ਜੀ ਦੀ ਕੁੱਖੋਂ ਤਿੰਨ ਸਾਹਿਬਜ਼ਾਦਿਆਂ ਨੇ ਜਨਮ ਲਿਆ। ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਸਨ ਜਿਹੜੇ, ਉਹ ਮਾਤਾ ਸਾਹਿਬ ਕੌਰ ਦੇ ਨੇ। ਬਾਕੀ ਤਿੰਨ ਸਾਹਿਬਜ਼ਾਦੇ ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਇਹ ਤਿੰਨ ਸਾਹਿਬਜ਼ਾਦੇ ਮਾਤਾ ਜੀਤਾ ਜੀ ਦੀ ਕੁੱਖੋਂ ਇਹਨਾਂ ਨੇ ਜਨਮ ਲਿਆ। ਇੱਕ ਵਿਦਵਾਨਾਂ ਦਾ, ਕਵੀਆਂ ਦਾ ਅੰਦਰੂਨੀ ਖਿਆਲ ਹੈ ਕਿ ਜਦੋਂ ਮਾਤਾ ਜੀਤਾ ਜੀ ਛੋਟੇ ਸਾਹਿਬਜ਼ਾਦੇ ਨੂੰ ਜਨਮ ਦਿੱਤਾ, ਤਕਰੀਬਨ 2 ਕੁ ਸਾਲ ਦੀ ਉਮਰ ਸੀ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਦੀ, ਜਿਸ ਦਾ ਪਾਲਣ ਪੋਸ਼ਣ ਮਾਤਾ ਗੁਜਰ ਕੌਰ ਨੇ ਕੀਤਾ। ਤੇ ਮਾਤਾ ਜੀਤਾ ਕੌਰ ਸਨ ਜਿਹੜੇ, ਉਹਨਾਂ ਨੂੰ ਅੰਤਰ ਆਤਮਾ ਦੇ ਨਾਲ ਗਿਆਨ ਹੋਇਆ ਅੱਗੇ ਦੇ ਭਵਿੱਖ ਦਾ ਕਿ ਸਾਹਿਬਜ਼ਾਦਿਆਂ ਨੇ ਸ਼ਹੀਦ ਹੋ ਜਾਣਾ ਹੈ।
ਗੁਰੂ ਮਹਾਰਾਜ ਜੀ ਦੇ ਅੱਗੇ ਅਰਦਾਸ ਬੇਨਤੀ ਕੀਤੀ, ਸੱਚੇ ਸਤਿਗੁਰ, ਮੇਰੇ ਤੋਂ ਇਹ ਸਾਰਾ ਕੁਝ ਨਹੀਂ ਵੇਖਿਆ ਜਾਣਾ। ਤੇ ਗੁਰੂ ਮਹਾਰਾਜ ਜੀ ਨੇ ਹੁਕਮ ਕੀਤਾ, ਤੁਸੀਂ ਆਪਣਾ ਸਰੀਰ ਛੱਡ ਦਿਓ। ਮਾਤਾ ਜੀਤ ਕੌਰ ਨੇ ਫਿਰ 11 ਅੱਸੂ 1757 ਬਿਕਰਮੀ ਸੰਮਤ ਅਨੰਦਪੁਰ ਸਾਹਿਬ ਦੇ ਪਾਵਨ ਅਸਥਾਨ ਤੇ ਆਪਣਾ ਸਰੀਰ ਤਿਆਗਿਆ। ਸੋ ਅੱਜ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜੋ ਵਿਆਹ ਦਾ ਦਿਹਾੜਾ ਹੈ, ਸਿੱਖ ਸੰਗਤਾਂ ਗੁਰੂ ਕਾ ਲਾਹੌਰ ਪਹੁੰਚ ਕਰਕੇ ਮਨਾ ਰਹੀਆਂ ਹਨ। ਦੂਸਰਾ ਅੱਜ ਦਾ ਇਤਿਹਾਸ ਸੀ ਜਿਹੜਾ ਹਕੀਕਤ ਰਾਏ ਜੋ ਸਿੱਖ ਸਮਾਜ ਦੇ ਵਿੱਚ ਜਨਮਿਆ, ਇਸ ਨੂੰ ਮੁਸਲਮਾਨਾਂ ਨੇ ਇੱਕ ਚੰਗਾ ਬੁੱਧੀਵਾਨ ਜਾਣਦਿਆਂ ਹੋਇਆਂ, ਜਿਸ ਦੀ ਉਮਰ ਤਕਰੀਬਨ 9 ਕੁ ਸਾਲ ਦੀ ਹੈ, ਇਹ 9 ਸਾਲ ਦੀ ਉਮਰ ਦੇ ਵਿੱਚ ਬੜਾ ਸਿਆਣਾ, ਸਮਝਦਾਰ ਤੇ ਬੜਾ ਵਿਦਵਾਨ ਸੀ। ਮੁਸਲਮਾਨਾਂ ਨੇ ਕਿਹਾ, ਜੇ ਤੂੰ ਇਤਨਾ ਪੜ੍ਹਿਆ ਏ, ਤੈਨੂੰ ਇਤਨੀ ਪੜ੍ਹਾਈ ਆਉਂਦੀ ਏ, ਇਤਨੀ ਤੇਰੀ ਬੁੱਧੀ ਤੀਵਰ ਏ, ਤੇ ਫਿਰ ਤੂੰ ਮੁਸਲਮਾਨ ਹੋ ਜਾ। ਪਰ ਇਸ ਨੇ ਆਪਣਾ ਧਰਮ ਨਹੀਂ ਬਦਲਿਆ, ਬਲੀ ਦੇ ਦਿੱਤੀ। ਇਹ ਲਾਹੌਰ ਦਾ ਵਸਿੰਦਾ ਸੀ। ਅੱਜ ਦੇ ਦਿਨ ਹੀ ਇਸ ਦੀ ਸਮਾਧ ਤੇ ਮੇਲਾ ਵੀ ਭਾਈ ਲੱਗਦਾ ਹੈ, ਇਸ ਦੀ ਕੁਰਬਾਨੀ ਨੂੰ ਵੀ ਯਾਦ ਕੀਤਾ ਜਾਂਦਾ ਹੈ। ਸੋ ਇਸ ਤਰ੍ਹਾਂ ਸਿੱਖ ਸਮਾਜ ਦੇ ਨਾਲ ਅੱਜ ਦਾ ਦਿਨ ਹੈ ਜਿਹੜਾ ਧਾਰਮਿਕ ਤੇ ਰਵਾਇਤੀ ਰਸਮਾਂ ਕਰਕੇ ਬੜਾ ਪ੍ਰਸਿੱਧ ਹੈ। ਕਹਿੰਦੇ ਨੇ ਬਸੰਤ ਰੁੱਤ ਤੋਂ ਬਾਅਦ ਠੰਡ ਜਿਹੜੀ ਇਹ ਘਟਣੀ ਸ਼ੁਰੂ ਹੋ ਜਾਂਦੀ ਹੈ ਤੇ ਬਸੰਤ ਰੁੱਤ ਜਿਹੜੀ ਇਹਨੂੰ ਸਾਰੀਆਂ ਰੁੱਤਾਂ ਦਾ ਸ਼੍ਰੋਮਣੀ ਮੰਨਿਆ ਗਿਆ ਹੈ। ਬਸੰਤ ਦੀ ਵਾਰ ਧੰਨ ਗੁਰੂ ਮਹਾਰਾਜ ਜੀ ਗੁਰੂ ਅਰਜਨ ਦੇਵ ਜੀ ਨੇ ਜੋ ਬਸੰਤ ਰਾਗ ਦੇ ਵਿੱਚ ਉਚਾਰਨ ਕੀਤੀ ਹੈ, ਗੁਰਮੁਖ ਪਿਆਰੇ ਇਸ ਦਾ ਪਾਠ ਵੀ ਇਸ ਰੁੱਤ ਦੀ ਪ੍ਰਾਰੰਭਤਾ ਤੋਂ ਕਰਦੇ ਨੇ ਤੇ ਜਦੋਂ ਹਰਿਮੰਦਰ ਸਾਹਿਬ ਅਰਦਾਸ ਕੀਤੀ ਜਾਂਦੀ, ਉਸ ਅਰਦਾਸ ਦੇ ਵਿੱਚ ਵੀ ਸ਼ਾਮਲ ਹੁੰਦੇ ਹਨ। ਸੋ ਆਪ ਸੰਗਤਾਂ ਨੇ ਵੀ ਜ਼ਰੂਰ ਸ਼ੁਰੂ ਕੀਤਾ ਹੋਣਾ ਹੈ ਬਸੰਤ ਦੀ ਵਾਰ ਦਾ ਪਾਠ। ਜੇ ਨਹੀਂ ਕੀਤਾ ਤੇ ਅੱਜ ਤੋਂ ਆਪਾਂ ਸ਼ੁਰੂ ਕਰ ਲਈਏ। 1, 2, 4 ਪਾਠ ਬਸੰਤ ਦੀ ਵਾਰ ਦੇ ਜ਼ਰੂਰ ਕਰਨੇ ਚਾਹੀਦੇ ਨੇ। ਸੋ ਮੈਂ ਆਪ ਜੀ ਨੂੰ ਪਾਠ ਸਰਵਣ ਕਰਾਂਦਾ ਹਾਂ ਤੇ ਆਪਣੇ ਜਿਹੜੇ ਗ੍ਰੰਥੀ ਨੇ, ਪਾਠ ਕਰਦੇ ਨੇ, ਗੁਰੂ ਸਵਾਰੇ ਨੇ, ਉਹ ਜ਼ਰੂਰ ਬਸੰਤ ਰਾਗ ਦੇ ਵਿੱਚੋਂ ਜਾਂ ਸੁੰਦਰ ਗੁਟਕਿਆਂ ਦੇ ਵਿੱਚੋਂ ਬਸੰਤ ਦੀ ਵਾਰ ਮਿਲਦੀ ਹੈ, ਆਪ ਜੀ ਨੇ ਪਾਠ ਸ਼ੁਰੂ ਕਰ ਦੇਣਾ ਹੈ।
ਬਸੰਤ ਕੀ ਵਾਰ ਮਹਿਲ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਕਾ ਨਾਮ ਧਿਆਇ ਕੈ ਹੋਵੋ ਹਰਿਆ ਭਾਈ। ਕਰਮ ਲਖੰਤੇ ਪਾਈਐ ਇਹ ਰੁੱਤ ਸਹਾਈ। ਵਨ ਤ੍ਰਿਨ ਤ੍ਰਿਭਵਨ ਮੋਲਿਆ ਅੰਮ੍ਰਿਤ ਫਲ ਪਾਈ। ਮਿਲ ਸਾਧੂ ਸੁਖ ਊਪਜੇ ਲੱਥੀ ਸਭ ਛਾਈ। ਨਾਨਕ ਸਿਮਰੇ ਏਕ ਨਾਮ ਫਿਰ ਬਹੁੜ ਨਾ ਧਾਈ। ਪੰਜੇ ਬੱਧੇ ਮਹਾਬਲੀ ਕਰ ਸੱਚਾ ਢੋਆ। ਆਪਣੇ ਚਰਨ ਜਪਾਇਓ ਨੂੰ ਵਿੱਚ ਦਿਓ ਖੜੋਆ। ਰੋਗ ਸੋਗ ਸਭ ਮਿਟ ਗਏ ਨਿਤ ਨਵਾਂ ਨਰੋਆ। ਦਿਨ ਰੈਨ ਨਾਮ ਧਿਆਏ ਦਾ ਫਿਰ ਭਇ ਨ ਮੋਆ। ਜਿਸ ਤੇ ਉਪਜਿਆ ਨਾਨਕਾ ਸੋਈ ਫਿਰ ਹੋਆ। ਕਿਥੋਂ ਉਪਜੇ ਕਹਿ ਰਹੇ ਕਹਿ ਮਹਾ ਸਮਾਵੈ। ਜੀ ਜੰਤ ਸਭ ਖਸਮ ਕੇ ਕੌਣ ਕੀਮਤ ਪਾਵੈ। ਕਹਿਨ ਧਿਆਨ ਸੁਨ ਨਿਤ।